ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਚੱਲੇ ਸੀਗੇ ਬਰਗਾੜੀ ਨੂੰ, ਥੋੜ੍ਹਾ ਬਹੁਤਾ ਸਮਾਨ ਲਿਆਉਣਾ ਸੀਗਾ ਤੇ ਇੱਕ ਸਾਹਿਬ ਦੀ ਸਾਈਕਲ ਜੀ ਦਾ ਹੈਂਡਲ ਜਿਹਾ ਠੀਕ ਕਰਾਉਣਾ ਸੀ। ਮੈਂ ਵੈਪਰ ਆ ਨਾ, ਹੁਣ ਸਾਫ਼ ਤਾਂ ਕਰਨਾ ਸੀਸਾ ਯਾਰ। ਦੇਖੋ ਵੀ ਚਾਚਾ ਕਹਿੰਦਾ ਇਹ ਨਹੀਂ ਮਾਰਨਗੇ, ਇਹ ਕਹਿੰਦਾ ਸਾਰੀ ਗੱਡੀ ਖਰਾਬ ਕਰੀ ਜਾਂਦਾ ਤੂੰ ਮਾਰ ਕੇ ਪਾਣੀ। ਇਹ ਕਹਿੰਦਾ ਮੈਂ ਵੀ ਨਾਲ ਚੱਲਦਾ। ਤਾਂ ਹੁਣ ਸਿੱਧੀ ਤਾਂ ਕਰ ਲਵਾਂ ਇਹਨੂੰ। ਬੈਕ ਐਂ ਕਰਾਉਂਦਾ ਜਿਵੇਂ ਟਰੱਕ ਬੈਕ ਕਰਾਉਂਦਾ ਹੁੰਦਾ। ਗਰਮੀ ਵੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਚਲੋ ਫਿਰ ਚੱਲੀਏ ਆਪਾਂ। ਹੁਣ ਕਿੱਧਰੋਂ ਆਇਆ ਚਾਚਾ?
ਹੁਣ ਨਿਰਪੈ ਕੇ ਘਰੋਂ ਤਾਂ ਗਈਆਂ। ਇੱਕ ਚੌਲ ਚੌਲ ਭਰ ਕੇ ਗਈ ਆ।
ਤੁਹਾਡੀ ਨਹੀਂ ਇਹ ਗੱਡੀ? ਗੱਡੀ ਤੁਹਾਡੀ ਨਹੀਂ ਇਹ?
ਹਾਂ।
ਠੀਕ ਹੈ, ਤੂੰ ਜਾਇਆ ਕਰ ਯਾਰ ਨਾਲ, ਘੁੰਮ ਫਿਰ ਆਇਆ ਕਰ।
ਨਹੀਂ ਨਹੀਂ, ਦੂਜੀ ਨਾਲ ਵੇਖਾਂਗੇ ਜੇ ਜੱਗੂ ਨੇ ਕਿਹਾ ਤਾਂ।
ਠੀਕ ਹੈ, ਠੀਕ ਹੈ।
ਗੁੱਸੇ ਹੋਈ ਜਾਂਦਾ।
ਚਾਚਾ ਝੋਨੇ ਰਹਿੰਦੇ ਆ ਯਾਰ ਅਜੇ ਵਾਹਵਾ ਲਾਉਣ ਵਾਲੇ ਹਨਾ।
ਹਾਂ, ਆ ਤਾਂ ਨਾ ਝੋਨਾ ਸਾਰਿਆਂ ਤੋਂ ਪਹਿਲਾਂ ਲੱਗਦਾ।
ਹਾਂ, ਐਤਕੀ ਇਹ ਕਿਵੇਂ ਪਿਛੇਤਾ ਕਰੀ ਬੈਠਾ
ਪਤਾ ਨਹੀਂ।
ਪਿਆ ਵੇ ਝੋਨਿਆਂ 'ਚ, ਇੱਧਰ ਵੀ ਸੁੱਕਿਆ ਪਿਆ।
ਹਾਂ, ਧਰਤੀ ਤਾਂ ਮੱਚੀ ਪਈ ਆ।
ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਬਰਗਾੜੀ। ਅੰਬ ਲੈ ਲਏ ਸੈਰ ਵਾਸਤੇ ਯਾਰ। ਲਓ ਜੀ, ਬਰਗਾੜੀ ਦੇ ਕੰਮ ਲਏ ਆਪਾਂ ਕਰ। ਹੋਊਗਾ ਕਿ ਨਹੀਂ?
ਨਹੀਂ ਬਈ, ਨਹੀਂ ਪੈਂਦਾ।
ਹੈ ਨਹੀਂ ਪੈਂਦਾ ਗਾ।
ਰੰਸ ਵਾਲੇ ਤੇ ਤਾਂ ਪੈਂਦਾ ਨਹੀਂ।
Golgappe ਕਿਵੇਂ ਲੱਗੇ ਚਾਚਾ ਯਾਰ?
ਵਧੀਆ ਸੀਗੀ, ਖਾ ਕੇ ਨਿੰਦਣਾ ਨਹੀਂ ਚਾਹੀਦਾ।
ਹਾਂ, ਇਹ ਤਾਂ ਹੈਗਾ ਹੀ ਹੈ। ਸਵਾਦ ਸੀ ਕਿਉਂ?
ਹਾਂ,
ਪੇਟ ਭਰ ਕੇ ਖਾ ਲਏ ਕਿ ਨਹੀਂ ਖਾਦੇ?
ਵਧੀਆ ਖਾ ਲਈ।
ਠੀਕ ਹੈ, ਚੱਲ ਵਧੀਆ ਗਾ। ਸਵਾਦ ਵੀ ਬਹੁਤ ਸੀ ਨਾ ਚਾਚਾ ਯਾਰ।
ਹਾਂ।
ਹੁਣ ਅਸੀਂ ਆਏ ਵਾਪਸ ਘਰ, ਸਮਾਨ ਲੈ ਆਏ।
ਨਾ, ਕੁੜੀ ਖੜੀ ਸੀ ਆਉਣਾ।
ਮੱਥਾ ਟੇਕ ਜਾਂਦਾ ਬਾਬਾ ਜੀ ਦੇ ਅੱਜ ਆ ਕੇ, ਰਾਤ ਨੂੰ ਆਏਗਾ।
ਨਹਾਉਣਾ ਹਜੇ, ਨਹਾਉਣਾ ਭਰਾਵਾ।
ਨਹਾਉਣਾ ਅਜੇ?
ਹਾਂ।
ਠੀਕ ਹੈ, ਖੋਲ ਦੇ ਵੀ ਚਾਚਾ ਗੇਟ ਆਪਣਾ।
ਆਇਆ।
ਲਓ ਜੀ, ਆਪਾਂ ਪਹੁੰਚ ਗਏ ਘਰ।
ਸਾਹਿਬ ਉਡੀਕ ਕਰੀ ਜਾਂਦਾ ਸੀਗਾ ਆਪਣੀ, ਖੁਸ਼ ਹੋ ਗਿਆ। ਆ ਖੜਾ ਸਾਹਮਣੇ ਸਾਹਿਬ, ਬਾਏ। ਉਹ ਆ ਗਿਆ ਤੂੰ ਸਾਹਿਬ?
ਹਾਂਜੀ, ਇੱਕ ਚੀਜ਼
ਸਾਹਿਬ ਆ, ਚਾਚਾ ਆਪਣੀ ਉਡੀਕ ਕਰੀ ਜਾਂਦਾ ਸੀਗਾ। ਸਾਹਿਬ ਆ ਗਏ, ਆਵੇ ਚਾਚਾ ਵੀ ਗਿਆ ਸੀ ਮੇਰੇ ਨਾਲ।
ਭੁੱਲ ਗਈ।
ਆ ਗਏ ਚਾਚਾ। ਕੋਈ ਨਹੀਂ, ਸਾਹਿਬ ਕੀ ਕਹਿੰਦਾ ਏ? ਸਾਹਿਬ ਸਮਾਨ ਚੁਕਾਉਣ ਆਇਆ ਨਾਲ ਚਾਚੇ ਦੇ।
ਲੈ ਜਾ।
ਹਾਂ ਵੇਖ, ਸਮਾਨ ਚੱਕ ਕੇ ਲੈ ਕੇ ਚੱਲਿਆ। ਕਿੱਥੇ ਲੈ ਕੇ ਜਾਣਾ ਹੈ?
ਆਪਣਾ।
ਸਾਹਿਬ, ਗਲਾਸ ਤਾਂ ਸਾਰੇ ਥੱਲੇ ਡਿੱਗ ਪਏ ਪੁੱਤ। ਉਹ ਵੇ ਚਾਚਾ ਆਉਂਦਾ, ਆਪੇ ਚੱਕ ਲੂਗਾ। ਚਲੋ ਠੀਕ ਹੈ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਫਾਲੋ, ਸਬਸਕ੍ਰਾਈਬ ਕਰਿਓ। Thank you.
ਆ ਦੇ ਦੇ।